ਜਾ ਰਿਹਾ, ਸਿਰਾ ਲੱਗਣ ਜਾ ਰਿਹਾ, ਸਿਰਾ ਲੱਗਣ ਜਾ ਰਿਹਾ। 65 ਕਿਲੋ ਭਾਰ ਵਰਗ ਫਾਈਨਲ ਮੈਚ ਆ ਤੇ ਫਾਈਨਲ ਮੈਚ ਦੀ ਪਹਿਲੀ ਰੇਡ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝੇ ਦੀ ਟੀਮ ਵੱਲੋਂ ਔਰ ਰਾਜਨ ਨਾਮ ਕਬੱਡੀ ਦੇ ਖੇਡ ਦੇ ਮੈਦਾਨ 'ਚ ਔਰ ਰਾਜਨ ਮਾਝੇ ਵੱਲੋਂ ਕਬੱਡੀ ਪਾ ਰਿਹਾ। ਉਧਰਲੀ ਸਾਈਡ ਦੇਖਾਂਗੇ 4 ਆ 4, ਆਹ ਪੋਜਿਆਂ ਦੀ ਟੀਮ ਦੇ 4। ਡੱਕੂ ਕੌਣ ਸਮਾਂ ਦੱਸੂਗਾ। ਆਓ ਖੇਡ ਦੇ ਮੈਦਾਨ 'ਚ ਇਧਰਲੀ ਸਾਈਡ ਆਓ ਟੱਕਰ ਮੋਨੂ ਨਾਲ ਹੋਈ ਆ, ਹਠੂਰ ਵਾਲਾ ਮੋਨੂ। ਲਓ ਡੱਕਲਣ ਦੀ ਕੋਸ਼ਿਸ਼ ਆ, ਪਰ ਨੰਬਰ ਮੇਰੇ ਕੋਲ ਰਾਜਨ ਦਾ ਹੋ ਗਿਆ। ਆਓ ਨੰਬਰ ਰਾਜਨ ਦਾ ਹੋ ਗਿਆ। ਜੋਤੀ ਤੇ ਮੋਨੂ ਖਰੇ ਜਾਫੀ ਆ, ਆਓ ਖਰੇ ਜਾਫੀ ਆ। ਇਧਰਲੀ ਸਾਈਡ ਅਗਲੀ ਕਬੱਡੀ ਆਸ਼ੀਸ਼। ਆਓ ਸਾਹਮਣੇ ਦੇਖਾਂਗੇ ਧਮਤਾਨ ਸਾਹਿਬ ਦੀ ਧਰਤੀ ਦਾ ਆਸ਼ੀਸ਼ ਕਬੱਡੀ ਪਾਉਂਦਾ ਹੋਇਆ। ਫਾਈਨਲ ਮੈਚ ਚੱਲ ਰਿਹਾ, ਬੈਸਟਾਂ ਨੂੰ ਮੋਟਰਸਾਈਕਲ ਆ। 45 ਕਿਲੋ ਭਾਰ ਵਰਗ ਸਕੂਟਰੀਆਂ ਤੇ ਬਹਿ ਕੇ ਗਏ ਆ ਤੇ 65 ਕਿਲੋ ਭਾਰ ਵਰਗ ਚ ਆਓ ਖਿਡਾਰੀ ਮੋਟਰਸਾਈਕਲਾਂ ਤੇ ਬਹਿ ਕੇ ਜਾਣਗੇ। ਗੱਲ ਸਿਰੇ, ਆਓ ਗੱਲ ਸਿਰੇ, ਗੱਲ ਸਿਰੇ ਲੱਗੀ ਹੋਈ ਆ। ਲਵੇ ਪੋਈ ਕਬੱਡੀ ਲੱਡੂ।
ਕਬੱਡੀ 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 ਖੇਡ ਮੈਦਾਨ ਦੇ ਅੰਦਰ ਕਦੇ ਲੱਡੂ ਅਗਲੀ ਕਬੱਡੀ ਪਾਉਣ ਲਈ ਵਾਧਾ ਜਾ ਰਿਹਾ ਹੈ। ਚਾਰ ਜਾਫੀ ਆ ਪੋਜੇਵਾਲ ਦੀ ਟੀਮ ਦੇ, ਇੱਕ ਕੰਨੀ ਮੋਨੂ, 2 ਨੰਬਰ ਤੇ ਦੇਖਾਂਗੇ ਪਰਾ ਮੋਨੂ। ਇਹ ਟੱਕਰ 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 ਗੁੱਡਗੀ। ਉਧਰ ਦੇਖਾਂ ਵੀ ਗੱਡੀ ਪਹੁੰਚੀ ਸਟੇਸ਼ਨ ਤੇ, ਪਰ ਹੱਟ ਬਾਬਾ ਵੇ ਸਾਨੂੰ ਮਾਈਆ ਦੇਖਣੇ। ਨੰਬਰ ਲੱਡੂ ਜੋੜ ਗਿਆ। ਉਧਰ ਹਰਦੀਪ ਰੰਧਾਵਾ ਜੀ ਆਸ਼ੀਸ਼ ਧੰਮ ਧੰਨ ਸਾਹਿਬ ਦੀ ਧਰਤੀ ਦਾ ਆ ਗਿਆ।
ਸਿਰਾ ਹੋਣ ਜਾ ਰਿਹਾ ਸਿਰਾ। ਜਿਹੜੀ ਟੀਮ ਮਰਜ਼ੀ, ਦੋਨਾਂ ਟੀਮਾਂ ਚੋਂ ਜਿਹੜੀ ਮਰਜ਼ੀ ਟੀਮ ਦੇ ਜਾਫੀ ਪਹਿਲੇ ਤਿੰਨ ਜਫੇ ਲਾਤੇ ਜਾਫੀ ਨੇ, ਉਹਨੂੰ 5 ਨਹੀਂ, 10 ਨਹੀਂ, 20 ਨਹੀਂ, 25 ਨਹੀਂ, 30 ਨਹੀਂ, 35,000 ਦਿੱਤਾ ਜਾਊ। 35,000 ਜਿਹਨੇ ਪਹਿਲੇ ਤਿੰਨ ਜਫੇ ਭਰ ਦਿੱਤੇ, 35,000 ਦਿੱਤਾ ਜਾਊਗਾ। ਔਰ ਰਾਜਨ ਨੇ ਕਬੱਡੀ ਪਾ ਦਿੱਤੀ ਆ। ਖੇਡ ਦੇ ਮੈਦਾਨ 'ਚ ਦੇਖਾਂਗੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ ਜੰਡੀ ਵਾਲੇ ਜੱਗੇ ਨੇ ਟੀਮ ਬਣਾਈ ਆ, ਦਲਵੀਰ ਗਿੱਲ ਆਸਟ੍ਰੇਲੀਆ। ਉਹ ਗੱਲਾਂ ਵੱਡੇ ਪੱਧਰ ਤੇ ਗੁਰਪ੍ਰੀਤ ਜੰਗੀਆਣਾ ਵੱਡੀ ਟੀਮ ਫਾਈਨਲ ਖੇਡਦੀ ਆ। ਆਓ ਸਟਰਗਲ ਜਾਰੀ ਆ, ਲੱਗਦਾ ਯੂਰਪੀ ਦਾ ਸਮਾਂ 3 ਲਾ ਕੇ 35, ਕੌਣ ਜਿੱਤਦਾ ਇਹ ਸਮਾਂ ਦੱਸੂਗਾ। ਭੁਲੱਥਾਂ ਦਾ ਵੱਡਾ ਕਬੱਡੀ ਕੱਪ ਆ। ਲਓ ਲਾਡੀ ਦੀ ਕਬੱਡੀ ਪਾਈ ਖੇਡ ਦੇ ਮੈਦਾਨ 'ਚ।
ਲੋ ਖੇਡ ਮੈਦਾਨ ਦੇ ਅੰਦਰ ਪੋਜੇ ਵਾਲੀ ਅਗਲੀ ਕਬੱਡੀ ਪਾਉਣ ਲਈ ਵਾਧਾ ਜਾ ਰਿਹਾ ਹੈ। ਉਧਰ ਚਾਰ ਜਾਫੀ ਰਵੀ ਖੇਡ ਮੈਦਾਨ ਦੇ ਅੰਦਰ ਗੁਰਵਿੰਦਰ ਪਾਲੀ ਕੰਨੀਆ। ਹੁਣ ਦੇਖਾਂਗੇ ਪੈਵਨ ਕਬੱਡੀ, ਕੌਣ ਠੱਲੂ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਖੁੱਜੇ, ਪਰ ਗੁਰਵਿੰਦਰ ਦੀ ਕੋਸ਼ਿਸ਼, ਪਰ ਨੰਬਰ ਰੇਡਰ ਦਾ।
ਗੁਰਾਇਆ ਵਾਲਾ ਸਨੀ, ਸਨੀ ਗੁਰਾਇਆ, ਸਨੀ ਗੁਰਾਇਆ ਕਹਿੰਦੇ 35 ਚ 16 ਪਾਓ, 51,000 ਕਰ ਦੋ। ਜਿਹੜਾ ਜਾਫੀ ਪਹਿਲੇ ਤਿੰਨ ਜਫੇ ਲਾ ਗਿਆ 51,000 ਖਾਊਗਾ, 51,000। ਇਹ ਭੁਲੱਥਾਂ ਦਾ ਕਬੱਡੀ ਕੱਪ ਆ। ਵਜਨੀ ਕਬੱਡੀ ਚ ਲੱਖਾਂ ਦਾ ਪ੍ਰਾਈਜ਼, ਬੈਟਾਂ ਨੂੰ ਮੋਟਰਸਾਈਕਲ, ਰੇਡਾਂ ਜੱਫਿਆਂ ਦੇ 51 51,000। ਆਓ ਟੱਕਰੇ ਆਓ ਸਿਰਾ ਸਿਰਾ ਸਿਰਾ।
ਇਹ ਮੋਨੂ
ਪਹਿਲਾ ਲੱਗ ਗਿਆ।
ਟਾਪ ਦਾ ਜੱਫਾ ਲਾ ਦਿੱਤਾ, ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਉਧਰ ਅਗਲੀ ਕਬੱਡੀ ਪਾਉਣ ਲਈ ਅਸੀਸ ਤਾਂ ਹੁੰਦੀ ਆ ਤੂਫਾਨ ਜੱਟ ਦੀ, ਹਿਮਾਲਿਆ ਦੀ ਊਣ ਜਹੀ ਜਵਾਨ ਜੱਟ ਦੀ, ਬਣ ਕੇ ਕਿਸੇ ਨੂੰ ਖੰਡ ਦਿਲ ਨਹੀਂ ਮਿਲੇ। ਕਈ ਬੰਦਿਆਂ ਨੂੰ ਆਪਾਂ ਦਿਲੋਂ ਨਹੀਂ ਮਿਲੇ ਤੇ ਕਈ ਬੰਦਿਆਂ ਨਾਲ ਦਿਲ ਨਹੀਂ ਮਿਲੇ, ਪਰ ਆਓ ਦੇਖਾਂਗੇ ਆਸੀਸ ਇੱਕ ਤਗੜਾ ਪੁਆਇੰਟ ਜੋੜ ਗਿਆ ਖੇਡ ਮੈਦਾਨ ਦੇ ਅੰਦਰ।
ਕਿਆ ਬਾਤ ਆ, ਸਿਰਾ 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 ਹੋ ਗਿਆ। ਤਿੰਨ ਜੱਫੇ ਜਿਹੜੀ ਟੀਮ ਲਾਊਗੀ, ਇਹ ਨੋਟ ਕਰ ਲਿਓ, ਉਹ ਜਾਫੀ ਨੂੰ ਨਹੀਂ, ਕਈ ਵਾਰੀ ਤਿੰਨ ਜੱਫੇ ਰਹਿ ਜਾਂਦੇ, ਜਿਹੜੀ ਟੀਮ ਵੱਲੋਂ ਪਹਿਲੇ ਤਿੰਨ ਜੱਫੇ ਲੱਗ ਗਏ ਉਹਨੂੰ 51,000 ਟੀਮ ਨੂੰ ਦਿੱਤਾ ਜਾਊਗਾ। ਇਹ ਗੱਲ ਨੋਟ ਕਰ ਲੈਣ ਖਿਡਾਰੀ। ਲਓ ਤਿੰਨ ਜੱਫੇ ਕਿਹੜੀ ਟੀਮ ਪਹਿਲੇ ਲਾਊਗੀ ਤੇ 51,000 ਦੀ ਵਿਜੇਤਾ ਹੋਊਗੀ, ਇਹ ਸਮਾਂ ਦੱਸੂ।
40 ਸਾਲੇ ਮੈਚ ਦੀ ਜਲਾਲ ਤੇ ਭੁਲੱਥ ਪਿੰਡ ਦੀਆਂ ਟੀਮਾਂ ਤਿਆਰ ਬਰ ਤਿਆਰ ਰਹਿਣਗੀਆਂ ਤੇ ਉਸ ਮੈਚ ਦੇ ਬੁਲਾਰੇ ਜੀਵਨ ਮਾਨ ਭੁਲੱਥ ਤੇ ਸ਼ਾਹ ਨੂਸ਼ੀ ਜੀ ਹੋਣਗੇ। ਮੇਰੀ ਬੇਨਤੀ ਏ, ਜਲਾਲ ਤੇ ਭੁਲੱਥ ਪਿੰਡ ਦਾ ਮੈਚ ਹੋਏਗਾ। ਮਾਈਕ ਓਵਰ ਟੂ ਗਰਾਊਂਡ।
ਲਓ ਸਾਹਮਣੇ ਕਬੱਡੀ ਪੈ ਗਈ ਖੇਡ ਦੇ ਮੈਦਾਨ 'ਚ, ਮੁੱਠੀ ਭਰ ਸਰੀਰ ਆ ਗੱਭਰੂ ਦਾ। ਇਧਰਲੀ ਸਾਈਡ ਫਾਈਨਲ ਚੱਲਦਾ ਹੋਇਆ, ਦੁਨੀਆ ਟਿਕ ਕੇ ਬੈਠੀ ਹੋਈ ਆ।
ਇਹ ਸਾਹਮਣੇ
ਸਿਰਾ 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 ਸਿਰਾ। ਲਓ ਟੱਕਰ ਸਿਰੇ ਦੀ ਕਮਾਲ ਹੋਈ ਪਈ ਆ। ਉਧਰ ਜੋਤੀ ਘੁੰਮਣ ਪ੍ਰਧਾਨ ਸਾਹਿਬ ਕਹਿੰਦੇ 51,000 ਚ 10,000 ਹੋਰ ਪਾ ਲਓ, 61,000 ਕਰ ਦੋ, 61,000 ਕਰ ਦੋ। ਜੱਸਾ ਸਿਕੰਦਰਪੁਰੀਆ ਕਹਿੰਦਾ 5 ਮੇਰੇ ਵੱਲੋਂ ਪਾ ਲਓ। ਇਹ ਤਾਂ ਫਿਰ 66 ਹੋ ਗਿਆ, 66,000 ਜਿਹੜੀ ਟੀਮ ਵੱਲੋਂ ਪਹਿਲੇ ਤਿੰਨ ਜੱਫੇ ਲੱਗ ਗਏ। ਇੱਕ ਲੱਗਿਆ ਹਜੇ, ਇੱਕ ਲੱਗਿਆ, ਪੋਜੇਵਾਲ ਦੀ ਟੀਮ ਨੇ ਇੱਕ ਜੱਫਾ ਲਾਇਆ। ਲਓ ਸਾਹਮਣੇ ਖੇਡ ਦੇ ਮੈਦਾਨ 'ਚ ਹਲਕੇ ਹਲਕੇ ਕਦਮਾਂ ਨਾਲ ਮੂਹਰੇ ਖੜ ਗਿਆ ਗੱਭਰੂ, ਖੜ ਗਿਆ, ਅੜ ਗਿਆ, ਖੜ ਗਿਆ। ਲਓ ਸਿੰਮੂ ਕੋਸ਼ਿਸ਼ ਵਧੀਆ ਕਰਦਾ, ਪਰ ਨੰਬਰ ਰੇਡਰ ਦਾ ਹੋ ਗਿਆ।
ਖੇਡ ਮੈਦਾਨ ਦੇ ਅੰਦਰ ਸਿੰਮੂ ਤਗੜੀ ਕੋਸ਼ਿਸ਼ ਕਰਦਾ ਹੈ। ਚੱਲ ਵੀ ਰਾਜਨ ਸਿੰਘ ਪਾ ਦੇ ਰੇਡ। ਖੇਡ ਮੈਦਾਨ ਦੇ ਅੰਦਰ ਚਾਰ ਜਾਫੀ, ਹੁਣ ਦੇਖਾਂਗੇ ਤਿਆਰ ਵਰ ਤਿਆਰ ਮੋਨੂ, ਉਹ ਤਿਆਰ ਵਰ ਤਿਆਰ ਆ ਖੇਡ ਮੈਦਾਨ ਦੇ ਅੰਦਰ। ਹੁਣ ਦੇਖਾਂਗੇ ਪੈਵਦ ਕਬੱਡੀ, ਫੇਰ ਰਾਜਨ, ਫੇਰ ਟੱਕਰ। ਆਮ ਦੇਖਾਂਗੇ ਰਾਜਨ ਅੱਜ ਦਬਣ ਦੇ ਮੂਡ ਦੇ ਵਿੱਚ ਨਹੀਂ ਆ।
ਦੇਖੋ ਪਹਿਲੇ 35, 35 ਤੋਂ 51, ਫਿਰ 61, ਫਿਰ 66। ਜਿਹੜੀ ਟੀਮ ਦੇ ਜਾਫੀ ਪਹਿਲੇ ਤਿੰਨ ਜੱਫੇ ਲਾ ਗਏ, 66,000 ਸਾਰੀ ਟੀਮ ਨੂੰ ਆ, ਵਿੱਚੇ ਹੀ ਜਾਫੀ ਵਿੱਚੇ ਹੀ ਰੇਡਰ। ਇਹ ਨਹੀਂ ਵੀ ਇਕੱਲੇ ਜਾਫੀ ਅਰਜਨ ਏਦਾਂ ਨਹੀਂ, ਪੂਰੀ ਟੀਮ। ਲਓ ਗੱਲ ਸਿਰੇ, ਗੱਲ ਸਿਰੇ, ਇਧਰਲੀ ਸਾਈਡ ਪੈਂਦੀ ਕਬੱਡੀ ਆ। ਹਾਂ ਇੱਕ ਉਧਰੋਂ ਲੱਤ ਪਰ ਨਹੀਂ, ਟੱਚ ਡਬਲ ਤੇ ਨੰਬਰ ਰੇਡਰ ਨੂੰ ਦਿੱਤਾ ਗਿਆ। ਆਓ ਨੰਬਰ ਲਓ ਜੋਤੀ ਘੁੰਮਣ ਪ੍ਰਧਾਨ ਸਾਹਿਬ ਕਹਿੰਦੇ ਵੀ 71 ਹੀ ਕਰ ਦੋ, 71 ਹੀ ਕਰ ਦੋ। ਸ਼ਗਨਾਂ ਵਾਲੀ ਰਾਸ਼ੀ ਹੁੰਦੀ ਆ 61, 52, 71, ਆਓ 71 ਕਰ ਦੋ। ਲਓ ਸਾਹਮਣੇ ਖੇਡ ਦੇ ਮੈਦਾਨ 'ਚ ਲਵੇ ਸਾਹਮਣਾ ਦੇਖ ਮੁੰਡਾ ਫੇਰ ਫੇਰ ਕਬੱਡੀਆਂ ਪਾਉਂਦਾ।
ਲੋ ਫੇਰ ਫੇਰ ਕਬੱਡੀਆਂ ਪਾਉਂਦਾ ਲੱਡੂ। ਅਗਲੀ ਕਬੱਡੀ ਪਾਉਣ ਲਈ ਵਾਧਾ ਜਾ ਰਿਹਾ। ਉਧਰ ਦੇਖਾਂਗੇ ਖੇਡ ਮੈਦਾਨ ਦੇ ਅੰਦਰ ਜੋਤੀ ਤਿਆਰ, ਮੋਨੂ ਤਿਆਰ। ਹੁਣ ਦੇਖਾਂਗੇ ਟੱਕਰ ਫੇਰ ਦੋ ਖਿਡਾਰੀਆਂ ਦਰਮਿਆਨ। ਹੋ ਕਬੱਡੀ ਕਬੱਡੀ ਕਬੱਡੀ, ਲੱਡੂ ਲੱਡੂ ਲੱਡੂ।
ਸਿਰਾ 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 ਸਿਰਾ, ਦੂਜਾ ਲੱਗ ਗਿਆ ਬਈ, ਪੋਜੇ ਵਾਲੀਆਂ ਨੇ ਦੂਜਾ ਕੱਢ ਦਿੱਤਾ। ਉਹ ਦੂਜਾ ਜਫਾ ਲੱਗ ਗਿਆ, ਇੱਕ ਬਾਕੀ ਤੇ 71,000 ਦਿੱਤਾ ਜਾਓ ਸਾਰੀ ਟੀਮ ਨੂੰ। ਆ ਮੋਹਨਵੀਰ ਬੱਲ ਤੇ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਭੁਲੱਥ ਪ੍ਰਬੰਧਕ ਕਮੇਟੀ, ਵੱਡੇ ਪ੍ਰਬੰਧਾਂ ਦੇ ਹੇਠ ਵੱਡੀ ਗੱਲ। ਲਓ ਗੱਲ ਸਿਰੇ ਲੱਗੀ ਹੋਈ ਆ ਖੇਡ ਦੇ ਮੈਦਾਨ 'ਚ ਪੋਜੇ ਵਾਲੀਆ ਕਬੱਡੀ ਪਾਉਂਦਾ ਹੋਇਆ ਆਓ ਆਸ਼ੀਸ਼, ਧੰਨ ਸਾਹਿਬ ਦੀ ਧਰਤੀ ਦਾ ਆਸ਼ੀਸ਼, ਟੱਕਰ ਖੇਡ ਦੇ ਮੈਦਾਨ 'ਚ
ਇਹ ਗੁਰਵਿੰਦਰ ਦੇ ਨਾਲ ਟੱਕ ਰਿਹਾ, ਗੁਰਵਿੰਦਰ ਨਹੀਂ ਟੱਕ ਸਕਿਆ, ਆਸ਼ੀਸ਼ ਅੱਤ ਕਰਾ ਗਿਆ। ਚੱਲ ਵੀ ਰਾਜਨ ਸਿਆ ਪਾ ਦੇ ਰੇਡ। ਇੱਧਰ ਇੱਕ ਕੰਨੀ 2 ਨੰਬਰ ਤੇ ਦੇਖਾਂਗੇ ਵੀ ਖੇਡ ਮੈਦਾਨ ਦੇ ਅੰਦਰ ਅਜੇ ਤਿਆਰ ਆ ਕਾਲੇ ਕੱਛੇ 'ਚ ਕਹਿੰਦੇ ਫਿਰ ਸੋਨੂ ਤਿਆਰ, ਮੋਨੂ ਖੇਡ ਮੈਦਾਨ ਦੇ ਅੰਦਰ। ਇਹ ਦੇਖਾਂਗੇ ਕਬੱਡੀ, ਇਹ ਰਾਜਨ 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 ਰਾਜਨ, ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਸਿਰਾ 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 ਸਣੀ ਕਰਾਇਆ ਭਰਾ ਕਹਿੰਦਾ, ਸਾਰੇ ਮਿੱਤਰ ਕਹਿੰਦੇ 71 ਨਹੀਂ, ਕਿਆ ਪਤਾ। ਸਿਰਾ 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 ਬਾਈ, ਆਹ ਗੱਲ ਸਿਰੇ ਲੱਗੀ ਹੋਈ ਆ ਖੇਡ ਦੇ ਮੈਦਾਨ 'ਚ। ਲਓ ਜਿਹੜੀ ਟੀਮ ਦੇ ਜਾਫੀ ਜਫੇ ਪਹਿਲੇ ਤਿੰਨ ਲਾਉਣਗੇ 71,000 71,000। ਆਓ ਗੱਲ ਸਿਰੇ ਆ, ਬੈਸਟਾਂ ਨੂੰ ਮੋਟਰਸਾਈਕਲ ਆ, ਪਹਿਲਾ ਇਨਾਮ 1,11,000 ਆ ਤੇ ਦੂਜਾ 61। ਆਓ ਬੈਸਟਾਂ ਨੂੰ ਮੋਟਰਸਾਈਕਲ, ਦੌੜ ਮੇਰੇ ਵੀਰੋ ਬੈਸਟਾਂ ਵਾਲੀ ਆ, ਦੌੜ 1,11,000 ਦੀ ਆ। ਇਹ ਫਾਈਨਲ ਆ, ਕਈ ਟੀਮਾਂ ਨੂੰ ਹਰਾ ਕੇ ਆ ਦੋ ਟੀਮਾਂ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ, ਆਓ ਜੱਸੂ ਚੀਮਾ ਮੇਰੇ ਵੀਰੋ। ਲਓ ਗੱਲਾਂ ਜੰਡੀਆਂ ਵਾਲੇ ਜੱਗੇ ਦੀ, ਗੁਰਪ੍ਰੀਤ ਜੰਗੀਆਣਾ ਤੇ ਦਲਵੀਰ ਗਿੱਲ ਆਸਟ੍ਰੇਲੀਆ, ਜਿਨ੍ਹਾਂ ਦੀ ਟੀਮ ਖੇਡਦੀ ਆ। ਉਧਰਲੀ ਸਾਈਡ ਵੀ ਗੱਲ ਸਿਰੇ ਆ।
ਇਹ ਸੋਨੂ ਤੇ ਦੇਖਾਂਗੇ ਜੋਤ ਦੀ ਟੱਕਰ। ਸੋਨੂ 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 ਕਹਿੰਦਾ ਲੰਘ ਕੇ ਦਿਖਾ, ਸਾਡੇ ਮੋਹਰ ਦੀ ਤਾਂ ਪੰਛੀ ਨਹੀਂ ਲੰਘਦਾ, ਬੰਦਾ ਕਿੱਥੋਂ ਲੰਘ ਜੂ। ਤਿੰਨ ਜੱਫੇ ਹੋ ਗਏ ਜੀ ਟੀਮ ਦੇ।
ਬਾਈ 71,000 ਦੀ ਵਿਜੇਤਾ ਟੀਮ ਹੋ ਗਈ ਪੋਜੇਵਾਲ ਦੀ, 71,000। ਬਾਈ ਤਾੜੀਆਂ ਤਾਂ ਮਾਰਦੀਆਂ, ਤਾੜੀਆਂ ਖੋਲ ਕੇ ਮਾਰਦੇ ਜ਼ੋਰਦਾਰ, ਸਾਰਾ ਸਟੇਡੀਅਮ ਤਾੜੀਆਂ ਮਾਰੇ, ਕਿਉਂਕਿ 65 ਕਿਲੋ ਭਾਰ ਵਰ ਚ ਇੰਨੀ ਮਾਇਆ ਇਹ ਭੁਲੱਥਾਂ ਚ ਆ, ਇਹ ਭੁਲੱਥਾਂ ਚ ਆ। ਆਹ ਪੈਂਦੀ ਰੇਡ ਸਾਹਮਣੇ, ਬੱਲੇ ਬੱਲੇ, ਆਓ ਸਿਰਾ, ਆਓ ਸਿਰਾ ਸਿਰਾ ਸਿਰਾ, ਟੱਕਰ ਸਿਰੇ ਦੀ ਆ। ਲਓ ਭੁਲੱਥਾਂ ਦਾ ਮੇਲਾ ਫਾਈਨਲ ਚੱਲਦਾ ਬੈਠ ਦਾ, ਤੇ ਉਧਰਲੀ ਸਾਈਡ ਆਓ ਮੁੰਡੇ ਨੇ ਤੋਲ ਕੇ ਰੱਖ ਦਿੱਤਾ, ਤੋਲ ਕੇ ਰੱਖਦਾ, ਕਹਿੰਦਾ ਸਾਡਾ ਹੱਕ ਭੁਲੱਥਾਂ 'ਚ ਰੱਖ, ਭੁਲੱਥਾਂ 'ਚ ਰੱਖ। ਆਓ ਸਿਰੇ ਗੱਲ ਆਤੀ ਆ। ਪਰਮਿੰਦਰ ਸੰਧੂ ਭਰਾ ਪਰਸੋਂ ਹੀ ਆਇਆ ਆਸਟ੍ਰੇਲੀਆ ਤੋਂ। ਆਓ ਨਾਲ ਮੇਰੇ ਵੀਰੋ ਸਾਰੇ ਭਰਾ, ਲਓ ਮੇਰੇ ਵੀਰੋ ਪੰਮੇ ਪਾਮਹੁੜੀ, ਓਂਕਾਰ ਸੇਖੋ, ਸਾਰਾ ਗਰੁੱਪ, ਸਾਰਿਆਂ ਦਾ ਧੰਨਵਾਦ। ਆਓ ਖੇਡ ਦੇ ਮੈਦਾਨ 'ਚ ਪੈਂਦੀ ਰੇਡ ਆ, ਤੇ ਸਾਹਮਣੇ ਮੁੰਡਾ ਕਿ ਪੰਜ ਪੌੜੀਆਂ ਚੁਬਾਰੇ ਟੱਪ ਜਾਵੇ, ਉਹ ਗੱਲ ਕਰਦੀ ਆ।
ਖੇਡ ਮੈਦਾਨ ਦੇ ਅੰਦਰ ਮੋਨੂ ਨੇ ਕੋਸ਼ਿਸ਼ ਕੀਤੀ ਹੈ। ਅਗਲੀ ਕਬੱਡੀ ਪਾਉਣ ਲਈ ਆਸ਼ੀਸ਼ ਧੰਨ ਧੰਨ ਸਾਹਿਬ ਦੀ ਧਰਤੀ ਦਾ ਗੁਰੂ ਮਾਰੂ ਯਾਦ ਕਰਕੇ ਵਧਣ ਜਾ ਰਿਹਾ ਹੈ।
ਆ ਮੈਚ ਤੋਂ ਬਾਅਦ ਲੱਕੀ ਡਰਾ ਵਾਲਾ ਮੋਟਰਸਾਈਕਲ ਕੱਢਿਆ ਜਾਊਗਾ, ਲੱਕੀ ਡਰਾ ਵਾਲਾ ਮੋਟਰਸਾਈਕਲ। ਲਓ ਗੱਲਾਂ ਵੱਡੇ ਪੱਧਰ ਤੇ ਆ, ਲਓ ਵੱਡੇ ਪੱਧਰ ਤੇ ਗੱਲਾਂ, ਲਓ ਐਨ ਗੱਲ ਸਿਰੇ ਲੱਗਣੀ ਆ। ਆਓ ਸਾਹਮਣੇ ਖੇਡ ਦੇ ਮੈਦਾਨ 'ਚ ਫੇਰ ਹਲਕੇ ਹਲਕੇ।
ਹਾਂਜੀ, 40 ਪਲੱਸ ਦੇ ਪਲੇਅਰ ਵੀ ਬਿਲਕੁਲ ਤਿਆਰ ਰਹਿਣਗੇ। ਉਸ ਤੋਂ ਬਾਅਦ 85 ਕਿਲੋ ਦਾ ਸੈਕੰਡ ਰਾਉਂਡ ਦਾ ਪਹਿਲਾ ਮੈਚ ਅਨੰਦਪੁਰ ਸਾਹਿਬ ਤੇ ਹਰਿਆਣਾ ਸਟਾਰ ਤਿਆਰ ਹੋ ਕੇ ਜਲਦੀ ਆ ਜਾਓ।
ਦੇਖੋ ਬਈ, 71,000 ਜਿੱਤ ਗਏ ਪੋਜੇ ਵਾਲੀਏ, ਤੇ ਜੇ ਟੀਮ ਜਿੱਤ ਗਈ 1-11 ਉਹ ਜਾਣਾ। ਇਹ ਤਾਂ ਸਾਰੀ ਉਮਰ ਭੁਲੱਥਾ ਭੁਲੱਥਾ ਖੇਡ ਮੇਲੇ ਨੂੰ ਯਾਦ ਕਰਨਗੇ ਖਿਡਾਰੀ। ਲਓ ਗੱਲਾਂ ਵੱਡੇ ਪੱਧਰ ਤੇ ਆ। ਆਓ ਸਾਹਮਣੇ ਫਾਈਨਲ ਚੱਲਦਾ, ਫਾਈਨਲ ਚੱਲਦਾ ਹੋਇਆ। ਇਸ ਮੈਚ ਤੋਂ ਬਾਅਦ ਡਰਾ ਵਾਲਾ ਮੋਟਰਸਾਈਕਲ ਕੱਢਿਆ ਜਾਊਗਾ ਦਰਸ਼ਕਾਂ ਦੇ ਵਾਸਤੇ, ਖਿਡਾਰੀਆਂ ਲਈ, ਦਰਸ਼ਕਾਂ ਲਈ, ਅਫੀਸ਼ੀਅਲ ਲਈ, ਬੁਲਾਰਿਆਂ ਲਈ। ਆਹ ਦੇਖ ਲਓ ਭੁਲੱਥਾਂ 'ਚ ਕਿੰਨੇ ਮੇਰੇ ਵੀਰੋ ਘਰਾਂ ਦੀ ਰੋਜੀ ਰੋਟੀ ਚੱਲ ਰਹੀ ਆ, ਰੁਜ਼ਗਾਰ ਕਿੰਨੇ ਇਲਾਕੇ ਨੂੰ ਮਿਲਿਆ। ਇਹ ਗੱਲਾਂ ਵੱਡੇ ਪੱਧਰ ਤੇ ਹੋ ਗਈਆਂ। ਵਿਸਾਖੀ ਦਾ ਪਵਿੱਤਰ ਦਿਹਾੜਾ ਏ, ਖਾਲਸਾ ਸਾਜਨਾ ਦਿਵਸ ਸਾਰਿਆਂ ਨੇ ਭੁਲੱਥਾਂ 'ਚ ਕਬੱਡੀ ਦੇ ਰੂਪ 'ਚ ਮਨਾਇਆ। ਲਓ ਗੱਲ ਸਿਰੇ, ਨੰਬਰ ਰੇਡਰ ਦਾ ਹੋ ਗਿਆ, ਆਓ ਨੰਬਰ ਰੇਡਰ ਦਾ ਹੋ ਗਿਆ। ਸਿਕਿਉਰਿਟੀ ਵਾਲੇ ਸਾਰੇ ਭਰਾਵਾਂ ਦਾ, ਜਿੰਨੇ ਵੀ ਸਾਡੇ ਪੰਜਾਬ ਪੁਲਿਸ ਪ੍ਰਸ਼ਾਸਨ ਕਮਾਂਡੋ ਵਾਲੇ, ਸਿਕਿਉਰਿਟੀ ਵਾਲੇ ਜਿੰਨੇ ਵੀ ਵੀਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਕਬੱਡੀ ਸਮਰ ਕੋਈ ਖੇਡ ਦੇ ਮੈਦਾਨ ਦੇ ਵਿੱਚ।
ਲੋ ਖੇਡ ਮੈਦਾਨ ਦੇ ਅੰਦਰ ਕਬੱਡੀ ਪਈ ਹੋਈ ਹੈ, ਚਾਰ ਜਾਫੀ। ਹੁਣ ਦੇਖਾਂਗੇ ਮੋਨੂ ਫੇਰ ਟਰਾਈ ਕਰਦਾ, ਸੱਜੇ ਖੱਬੇ ਟੱਕਰ ਬਰਾਬਰ ਦੀ ਆ, ਬੈਸਟਾਂ ਵਾਲੀਆਂ ਪੈਰੀਆਂ, ਬੈਸਟਾਂ ਵਾਲੇ ਜੱਫੇ। ਔਰ ਦੇਖਾਂਗੇ ਟੱਕਰ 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 ਟੱਕਰ, ਨੰਬਰ ਜਾਫੀ ਦਾ।
ਵਾਕਈ ਮੋਹਨਵੀਰ ਬਾਬੂ ਜੀ, ਜਦੋਂ 45 ਦਾ ਫਾਈਨਲ ਚੱਲਦਾ ਸੀ ਨਾ, ਛੋਟੇ ਛੋਟੇ ਬੱਚੇ ਜਦੋਂ ਸਕੂਟਰੀਆਂ ਜਿੱਤੇ ਨਾ, ਤੇ ਵਾਕਈ ਉਹਨੇ ਪਰਮਾਤਮਾ ਦਾ ਧੰਨਵਾਦ ਕੀਤਾ ਤੇ ਉਹਨਾਂ ਤੋਂ ਪਰਮਾਤਮਾ ਤੋਂ ਬਾਅਦ ਤੁਹਾਡਾ ਧੰਨਵਾਦ ਜਿਹੜਾ ਉਹ ਕੀਤਾ, ਜਿਨ੍ਹਾਂ ਨੇ ਵੱਡੇ ਪ੍ਰਾਈਜ਼, ਵੱਡਾ ਖੇਡ ਮੇਲਾ ਇਹਨਾਂ ਛੋਟੇ ਬੱਚਿਆਂ ਨੂੰ। ਆਹ ਮੈਚ ਵਿੱਚ ਵੀ ਬੈਟਾਂ ਨੂੰ ਮੋਟਰਸਾਈਕਲ ਆ, ਆਹ 65 ਕਿਲੋ ਚ ਮੋਟਰਸਾਈਕਲ ਨੰਬਰ ਰੇਡਰ ਦਾ ਹੋ ਗਿਆ। ਆਹ ਨੰਬਰ ਪੋਜੇ ਵਾਲੀਆ ਲਾਡੀ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਰਾਜਨ ਦੀ ਕਬੱਡੀ ਪੈ ਗਈ ਆ, ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ। ਲਓ ਗੱਲਾਂ ਦਲਵੀਰ ਗਿੱਲ ਆਇਆ ਆਸਟ੍ਰੇਲੀਆ ਤੋਂ, ਉਹਦੀ ਟੀਮ ਫਾਈਨਲ ਖੇਡਦੀ ਆ। ਇਹ ਵੱਡੇ ਮਾਣ ਵਾਲੀ ਗੱਲ ਆ। ਭਾਜੀ ਨੇ ਜਿਹਦੀ ਜਿਹਦੀ ਜਿੱਥੇ ਜਿੱਥੇ ਡਿਊਟੀ ਲਾਈ, ਟੀਮਾਂ ਸਿਰੇ ਦੀਆਂ ਹੀ ਬਣੀਆਂ, ਸਿਰੇ ਦੀਆਂ ਹੀ ਬਣੀਆਂ। ਲਓ ਗੱਲ ਸਿਰੇ ਲੱਗੀ ਹੋਈ ਆ। ਉਧਰਲੀ ਸਾਈਡ ਦੁਨੀਆ ਟਿਕ ਕੇ ਬੈਠੀ ਆ ਕਿ 1,11,000 ਕਿਹੜੀ ਟੀਮ, ਕਿਉਂਕਿ ਦੋ ਜੱਫਿਆਂ ਦੇ ਫਰਕ ਨਾਲ ਆ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਲਵੇ ਪੋਜੇ ਵਾਲੀਆ ਆਸ਼ੀਸ਼ ਖੇਡ ਦੇ ਮੈਦਾਨ 'ਚ ਕਬੱਡੀ ਪਾਉਂਦਾ ਹੋਇਆ। ਲਓ 4 ਆ 4। ਆਓ ਇਹ ਕੋਸ਼ਿਸ਼ ਕੀਤੀ ਗੁਰਵਿੰਦਰ, ਨਹੀਂ ਡੱਕ ਸਕਿਆ ਤੇ ਨੰਬਰ ਰੇਡਰ ਦਾ ਹੋ ਗਿਆ, ਨੰਬਰ ਰੇਡਰ ਦਾ ਹੋ ਗਿਆ। ਲਵੇ ਸਾਹਮਣਾ ਪਵਾ ਕਬੱਡੀ।
ਲੋ ਰਾਜਨ ਦੀ ਕਬੱਡੀ ਹੈ। ਚੱਲ ਵੀ ਰਾਜਨ ਸਿੰਘ ਪਾ ਦੇ ਰੇਡ, ਮਿਹਨਤਾਂ ਦੀ ਭੱਠੀ ਵਿੱਚ ਤੱਪਣਾ ਪੈਂਦਾ ਏ।
ਦੋ ਕਬੱਡੀਆਂ ਰਾਜਨ ਦੀਆਂ 11,000 ਦੀਆਂ, ਪਹਿਲੀ ਚੱਲੀ।
ਪਹਿਲੀ ਚੱਲੀ 11,000। ਲੈ ਵੀ ਸੋਨੂ ਸਿਆ ਕਰ ਟਰਾਈ। ਉਹ 11,001, ਉਹ 11,000 ਉੱਡ ਗਿਆ, ਤਾੜੀਆਂ ਮਾਰ ਦਿਓ।
ਓਏ ਹੋਏ ਹੋਏ, ਮੋਹਨਵੀਰ ਬੱਲ ਭਾਜੀ ਕਹਿੰਦੇ ਆ ਰਾਜਨ ਦੀ ਜਿਹੜੀ ਇੱਕ ਕਬੱਡੀ ਰਹਿੰਦੀ ਉਹ 11 ਤੋਂ ਚੱਕੋ ਤੇ 21 ਦੀ ਕਰ ਦੋ, 21 ਦੀ ਕਰ ਦੋ। ਇੱਕੋ ਹੀ ਕਬੱਡੀ ਰਾਜਨ ਦੀ 21,000 ਦੀ ਹੋਊਗੀ। ਰਾਜਨਾ ਤਕੜਾ ਹੋ ਗਿਆ ਬਾਈ, 21,000 ਲਾਤਾ। ਆਓ ਸਾਹਮਣੇ ਕਬੱਡੀ ਆਸ਼ੀਸ਼ ਤੇ ਸਾਵਨ।
ਲੋ ਆਸ਼ੀਸ਼ ਕਬੱਡੀ ਪਾ ਰਿਹਾ ਹੈ। ਉਹ ਪਈ ਹੋਈ ਕਬੱਡੀ ਹੈ ਰਵੀ ਗੁਰਦੀਪ ਖੇਡ ਮੈਦਾਨ ਦੇ ਅੰਦਰ। ਹੁਣ ਦੇਖਾਂਗੇ ਕਰੂ ਟਰਾਈ, ਚੱਲ ਵਕਤ ਦੀ ਹੈ। ਲਾ ਟੱਚ, ਲਾ ਟੱਚ, ਕਬੱਡੀ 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 ਗੁਰਦੀਪ, ਉਹ ਟੱਕਰ ਡਿੱਗੀ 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 ਡਿੱਗੀ, ਆ ਤਾੜੀਆਂ ਮਾਰ ਦਿਓ। ਆਸ਼ੀਸ਼ ਪੁੱਜ ਗਿਆ ਟਿਕਾਣੇ, ਲੱਡੂ ਆ ਗਿਆ। ਰੰਧਾਵਾ ਜੀ ਕਰ ਦਿਓ ਗੱਲ।
ਲੱਡੂ ਨੇ ਕਬੱਡੀ ਪਾਤੀ ਆ। ਮਾਝਾ ਮਾਲਵਾ ਦੁਆਬਾ ਪੁਆਧ, ਗੱਲ ਗੱਲ ਹਰਿਆਣੇ ਦੀ ਵੀ ਹੋਣੀ ਆ। ਗੱਲਾਂ ਵੱਡੇ ਪੱਧਰ ਦੇ ਮੇਰੇ ਵੱਲੋਂ, ਵੱਡੇ ਮੱਲ, ਵੱਡੀਆਂ ਗੱਲਾਂ। ਇਹ ਭੁਲੱਥਾਂ ਦਾ ਖੇਡ ਮੇਲਾ ਏ। ਆਓ ਸਾਹਮਣੇ ਪੈਂਦੀ ਰੇਡ, ਲਓ ਲੱਡੂ ਨੂੰ ਡੱਕਣ ਦੀ ਕੋਸ਼ਿਸ਼ ਹੈ।
ਸੋਨੂ ਨੇ ਡੱਕਤਾ, ਘੜੇ ਤੋਂ ਕੋਲਾ ਚੱਕਦਾ, ਲੱਡੂ ਡੱਕਦਾ। 21,000 ਦੇ ਇੱਕ ਰੇਡ ਬਾਕੀ ਆ ਜੇ ਰਾਜਨ ਦੀ। ਰਾਜਨ ਸਿੰਘ ਤਗੜਾ ਹੋ ਕੇ ਕਬੱਡੀਆਂ ਪਾਈ ਕਿ ਫੁੱਲ ਫਲ ਦੇਣਾ ਹੈ ਕੰਮ ਬੱਚਿਆਂ ਦਾ, ਯਾਰ ਤੈਨੂੰ 21,000 ਦੇ ਵੱਡੇ ਮਾਣ ਦੇਣਗੇ। ਉਧਰ ਦੇਖਾਂਗੇ ਅਗਲੀ ਕਬੱਡੀ ਪਾਉਣ ਲਈ ਲਾਡੀ ਭਰਿਆ ਹੋਇਆ ਖੇਡ ਮੈਦਾਨ ਦੇ ਅੰਦਰ। ਹੁਣ ਦੇਖਾਂਗੇ ਟੱਕਰੇ ਗੁਰਦੀਪ ਦੇ ਨਾਲ।
ਲਓ ਬਾਈ 21 ਤੋਂ ਚਲੋ 31,000 ਵਾਲੀ ਕਬੱਡੀ।
31,000, ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
11 ਤੋਂ ਗੱਲ ਚਲੀ 21, 21 ਤੋਂ 31, ਆਹ 31,000 ਵਾਲੀ ਮੋਹਨ ਵੀਰ ਬੱਲ, ਆਸਟ੍ਰੇਲੀਆ ਵਾਲਾ ਵੱਡਾ ਯਾਰ, ਵੱਡੀਆਂ ਗੱਲਾਂ। ਆਹ 31,000 ਵਾਲੀ ਕਬੱਡੀ ਪੈ ਗਈ ਆ। ਆਓ ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਮਾਰ ਦਿਓ। 31,000 ਰਾਜਨ ਜਿੱਤ ਗਿਆ। ਆਹ 31,000 ਦਲਵੀਰ ਗਿੱਲ ਜੀ, ਗੁਰਪ੍ਰੀਤ ਜੰਗੀਆਣਾ। ਲਓ ਗੱਲਾਂ ਜੱਗਾ ਜੰਡੀਆਂ ਦੀ ਟੀਮ ਦਾ ਖਿਡਾਰੀ। ਲਓ ਮੁੰਡਾ ਜਿੱਤ ਗਿਆ। ਗੱਲ ਸਿਰੇ ਲਾਤੀ ਆ, ਗੱਲ ਸਿਰੇ ਲਾਤੀ ਆ। 31 31,000 ਲਓ ਸਿਰਾ ਹੋ ਗਿਆ। ਬੈਟਾਂ ਨੂੰ ਮੋਟਰਸਾਈਕਲ ਆ। ਪਹਿਲੇ 71,000 73,000 ਪੋਜੇ ਵਾਲੀਏ ਲੈ ਗਏ, ਹੁਣ 31,000 ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝੇ ਵਾਲੇ ਲੈ ਗਏ ਤੇ 1,11,000 ਕੌਣ ਲੈ ਕੇ ਜਾਊ? ਇਹ ਸਮਾਂ ਦੱਸੋ, ਬੈਟਾਂ ਵਾਲੇ ਮੋਟਰਸਾਈਕਲ ਕਿੱਧਰ ਨੂੰ ਜਾਣਗੇ? ਇਹ ਤਾਂ ਬੱਲ ਨੇ ਸਸਪੈਂਸ ਹੀ ਕਰਤਾ, ਦੁਨੀਆ ਚੱਕਰਾਂ 'ਚ ਪਾਤੀ ਆ ਕਿ ਫਾਈਨਲ ਤੋਂ ਕੀ, ਕੀ ਤੋਂ ਕੀ, ਕੀ ਤੋਂ ਕੀ ਹੋਊਗਾ,
ਕੀ ਤੋਂ ਕੀ ਹੋਊਗਾ। ਇੱਥੇ ਤੇ ਉਹੀ ਹੋਊਗਾ ਜੋ ਮਨ ਸਾਡਾ ਬਲ ਚਾਹੂਗਾ, ਉਹੀ ਹੋਊਗਾ ਇੱਥੇ ਤੇ। ਆ ਜੀ, ਜਿੱਤਾਂ ਹਾਰਾਂ ਦੇ ਫੈਸਲੇ ਹੋ ਗਏ। ਲੈ ਆਓ ਮੋਟਰਸਾਈਕਲ, ਪਰਚੀ ਕੱਢਦੀ ਇੱਕ, ਕੀ ਬਾਤ ਹੈ। ਲੈ ਆਓ ਜੀ ਗੋਲਡੀ ਭਾਜੀ, ਲੈ ਆਓ ਗੋਲਡੀ ਸਾਡਾ ਵੀਰ ਹਰਪ੍ਰੀਤ ਭਾਈ। ਟੀਮਾਂ ਓਕੇ ਸਰ, ਟੀਮਾਂ ਆ ਜਾਓ ਜੀ, ਐਦਾਂ ਟੀਮਾਂ ਲਾਣਾ ਪੋ। ਫਸਟ ਸੈਕਿੰਡ 1,11,000 ਪਹਿਲਾ ਇਨਾਮ, 61,000 ਰੁਪਇਆ ਦੂਸਰਾ ਇਨਾਮ ਦਿੱਤਾ ਜਾਣਾ ਬੈਸਟਾਂ ਦੇ ਲਈ ਮੋਟਰਸਾਈਕਲ। ਦੱਸੋ ਜੀ, ਬੈਸਟ ਰੇਡਰ, ਬੈਸਟ ਜਾਫੀ 65 ਕਿਲੋ ਦੇ ਬੈਸਟ ਰੇਡਰ ਰਾਜਨ ਨੇ 10 ਕਬੱਡੀਆਂ ਪਾ ਕੇ 9 ਨੰਬਰ ਜੋੜੇ। ਆਸ਼ੀਸ਼ ਧਮਤਾਨ ਸਾਹਿਬ ਨੇ 11 ਕਬੱਡੀਆਂ ਪਾ ਕੇ 11 ਨੰਬਰ ਜੋੜੇ। ਆਸ਼ੀਸ਼ ਧਮਤਾਨ ਸਾਹਿਬ ਬੈਸਟ ਰੇਡਰ, ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ। ਤੇ ਬੈਸਟ ਜਾਫੀ, ਹਾਂਜੀ, ਸੋਨੂ ਅੰਦਾਣੇ ਨੇ 3 ਟੱਚ ਲੈ ਕੇ 2 ਜੱਫੇ ਲਾਏ। ਸੋਨੂ ਅੰਦਾਣਾ ਬੈਸਟ ਜਾਫੀ, ਉਹਦੇ ਲਈ ਤਾੜੀਆਂ ਮਾਰ ਦਿਓ। ਆਜੋ ਮੋਟਰਸਾਈਕਲਾਂ ਦੇ ਕੋਲ ਜਵਾਨੋ। 1,11,000। ਬੈਠ ਜਾਓ। ਆ ਟੀਮਾਂ ਪਹਿਲੇ ਤਰ੍ਹਾਂ ਇੱਕ ਗਰੁੱਪ ਬਣਾਓ। ਕਿਆ ਬਾਤ, ਬੈਠ ਜਾਓ, ਬੈਠ ਜਾਓ। ਫਸਟ 1,11,000, ਸੈਕੰਡ 61,000। ਗੁਰਤੇਜ ਕੋਟਲਾ, ਉਹ 85 ਹੈ। ਜੀਵਨ ਭੁਲੱਥ ਤੇ ਸ਼ਾਹ ਨੂਸੀ ਜੀ। ਉਹ ਤਾੜੀਆਂ ਮਾਰ ਦਿਓ। ਆਹ ਦੇ ਲੁਧਿਆਣੇ ਵਾਲਾ ਖੁਸ਼ ਕਿੰਨਾ ਹੈ। ਅਰਦਾਸਾਂ ਕਰਿਓ।